ਅੱਜ ਦੋਸਤੋ ਸਿੱਧੂ ਮੂਸੇਵਾਲੇ ਵੀ ਪਿੰਡ ਆਉਣ ਦਾ ਮੌਕਾ ਮਿਲਿਆ। ਆ ਉਹਦੀ ਹਵੇਲੀ, ਜਿੱਥੇ ਉਸੇ ਮਕਾਨ ਬਣਾਇਆ ਹਵੇਲੀ 'ਚ। ਮੈਂ ਮਾਨਸਾ ਆਇਆ ਸੀ ਸਮਾਗਮ ਤੇ, ਮੈਂ ਕਿਹਾ ਚਲੋ ਇਹ ਵੀ ਦੇਖ ਜਾਈਏ ਵੀ ਜਿਹੜਾ ਮੇਲਾ ਲੱਗਦਾ ਹਰ ਹਫਤੇ, ਇਹ ਮੇਲਾ ਦੇਖੋ। ਗੱਡੀਆਂ ਖੜੀਆਂ ਸਿੱਧੂ ਮੂਸੇਵਾਲੇ ਦੇ ਘਰ ਦੇ ਮੂਹਰੇ। ਹੁਣ ਤੁਹਾਨੂੰ ਦਿਖਾਉਣਾ ਦੁਕਾਨਾਂ ਕਿਵੇਂ ਲੱਗੀਆਂ ਹੋਈਆਂ। ਆਹ ਦੇਖੋ, ਦੁਕਾਨਾਂ ਲੱਗੀਆਂ ਹੋਈਆਂ। ਸਿੱਧੂ ਮੂਸੇਵਾਲੇ ਦੇ ਜਿਹੜੇ ਚਿੰਤਕ ਨੇ, ਸੁਭਚਿੰਤਕ ਨੇ, ਉਹ ਆਹ ਚੀਜ਼ ਆਹ ਦੇਖੋ, ਇਹ ਸਾਰਾ ਉਹਦੀ ਜਿਹੜੀ ਸ਼ੋਹਰਤ ਹੈ ਸਿੱਧੂ ਮੂਸੇਵਾਲੇ ਦੀ, ਉਹਦੇ ਜਿਹੜੇ ਚਾਹਣ ਵਾਲੇ ਨੇ, ਉਹਨੂੰ ਜਿਹੜੇ ਮੰਨਦੇ ਨੇ, ਉਹ ਸਾਰੇ ਇੱਥੇ ਆਏ ਹੋਏ ਨੇ। ਤੇ ਸਿੱਧੂ ਦੇ ਗਾਇਕੀ ਜਿਹੜੀ ਹੈ, ਜਿਸ ਤਰ੍ਹਾਂ ਵੀ ਉਹਨੇ ਗਾਈ ਹੈ, ਚਲੋ ਜਿਵੇਂ ਵੀ ਗਾਈ ਹੈ, ਉਹਦੇ ਬਾਰੇ ਆ ਮਾਤਾ ਜੀ ਵੀ ਆਪਣਾ। ਮਾਤਾ ਜੀ, ਕੋਈ ਕਮਾਈ ਹੋ ਜਾਂਦੀ ਹੈ?
ਹਾਂ ਪੁੱਤ, ਟਾਈਮ ਪਾਸ ਹੋ ਜਾਂਦਾ।
ਅੱਛਾ, ਚਲੋ ਚਲੋ ਵਧੀਆ। ਸਿੱਧੂ ਨੇ ਕੋਈ ਤਾਂ ਰੁਜ਼ਗਾਰ ਦਿੱਤਾ। ਚਲੋ ਚੰਗ- ਚੰਗੀ ਗੱਲ ਹੈ, ਬੜੀ ਚੰਗੀ ਗੱਲ ਹੈ, ਚੰਗੀ ਗੱਲ ਹੈ, ਬਹੁਤ ਵਧੀਆ। ਇਹ ਜੀ ਸਾਰੇ ਜਿਹੜੇ ਇਹ ਸਾਰਾ ਫੋਟੋਆਂ, ਜਾਕਟਾਂ, ਤਸਵੀਰਾਂ, ਕੱਪ, ਸਟੀਕਰ, ਇਹ ਸਿੱਧੂ ਮੂਸੇਵਾਲੀਏ ਦੇ ਯਾਦ 'ਚ ਜਿਹੜੇ ਚੱਲ ਰਿਹਾ ਹੈ ਸਾਰਾ ਸਿਸਟਮ। ਆਹ ਦੇਖੋ, ਮੈਂ ਦੇਖਾਂ ਮੈਂ ਦੇਖਾਂ ਤਾਂ ਸਹੀ ਆ ਕੇ ਵੀ ਮ- ਕੀ ਕੀ ਮਸਲਾ। ਦੇਖੋ ਜੀ, ਬੰਦੂਕਾਂ ਚੱਕੀ ਖੜੇ ਨੇ ਬਾਈ ਜੀ। ਆਹ ਦੇਖੋ, ਬੁਲਟ ਪਟਾਕੇ ਪਾਉਣ ਨੂੰ ਰੱਖਿਆ ਹੈ। ਆਹ ਦੇਖੋ, ਇੱਕ ਉਹ ਦੇਖੋ ਤਸਵੀਰ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਉਹ ਦੇਖੋ। ਤੇ ਇਹੀ ਮੈਂ ਦੇਖਣਾ ਚਾਹੁੰਦਾ ਸੀ ਵੀ ਮ- ਵਜ੍ਹਾ ਕੀ ਹੈ ਵੀ ਇਹ ਜਿਹੜੀ ਲੋਕਾਂ 'ਚ ਇੰਨੀ ਸ਼ਰਧਾ ਹੈ। ਲੋਕ ਆ ਦੇਖੋ ਹਥਿਆਰ, ਹਥਿਆਰਾਂ ਦਾ ਪ੍ਰਦਰਸ਼ਨ। ਆਹ ਦੇਖੋ ਕੁੱਤਿਆਂ ਵਾਲੇ ਸਰਦਾਰ, ਹਾਂਜੀ। ਆਹ ਸਾਰਾ ਮਤਲਬ ਵੀ ਤੁਸੀਂ ਇਹ ਲਾਓ, ਹਿਸਾਬ ਲਾ ਲਓ ਵੀ ਸਾਰਾ ਜਿਹੜਾ ਇਹ ਸਾਰਾ ਸਿੱਧੂ ਮੂਸੇਵਾਲੇ ਦੀ ਜਿਹੜਾ ਘਰ ਹੈ, ਉਹਦੀ ਹਵੇਲੀ ਹੈ, ਉਹਦੇ ਸਾਹਮਣੇ ਆਏ ਨੇ। ਇਹ ਸਾਰੇ ਪ੍ਰਸ਼ੰਸਕ ਨੇ ਸਿੱਧੂ ਦੇ।
ਆਹ ਦੇਖੋ ਮੱਗ। ਭੈਣ ਜੀ, ਵਧੀਆ ਕੰਮ ਚੱਲਦਾ ਹੈ? ਨਹੀਂ ਨਹੀਂ, ਵੈਸੇ ਕੋਈ ਐਸੀ ਗੱਲ ਨਹੀਂ, ਕੋਈ ਨਹੀਂ, ਮੈਂ ਠੀਕ ਚੱਲਦਾ ਹੈ। ਮਤਲਬ ਵੀ ਤੁਹਾਨੂੰ ਮਤਲਬ ਵੀ ਅੱਛਾ ਰੋਜ਼ਗਾਰ ਮਿਲ ਗਿਆ ਇੱਥੇ।
ਹਾਂਜੀ।
ਚਲੋ ਚੰਗੀ ਗੱਲ ਹੈ। ਸਿੱਧੂ ਕਿਸੇ ਦਾ ਕੰਮ ਤਾਂ ਆ ਰਿਹਾ, ਬਹੁਤ ਵਧੀਆ, ਖੁਸ਼ੀ ਹੋਈ। ਇਹ ਮੈਂ ਮੈਂ ਵੈਸੇ ਇੰਟਰਵਿਊ ਕਰ ਰਿਹਾ, ਮੈਂ ਦੇਖ ਰਿਹਾ, ਐਸੀ ਗੱਲ ਨਹੀਂ ਹੈ, ਤੁਸੀਂ ਘਬਰਾਓ ਨਾ, ਮੈਨੂੰ ਚੰਗਾ ਲੱਗ ਰਿਹਾ। ਆਹ ਦੇਖੋ, ਇਹ ਮੂੰਹ ਢਕਿਆ ਹੋਇਆ ਬਾਈ ਮੇਰੇ ਨੇ। ਆਹ ਦੇਖੋ, ਆਹ ਕਿਆ ਬਾਤ ਹੈ, ਕਿਆ ਬਾਤ ਹੈ। ਇਹ ਸਿੱਧੂ ਸਾਹਿਬ ਦਾ ਜਿਹੜਾ ਆ ਰਸ ਵਾਲਾ ਬਾਈ ਹੈ, ਇਹ ਵੀ ਇੱਥੇ ਰਸ ਵੇਚ ਰਿਹਾ ਹੈ ਸਿੱਧੂ ਦੀ ਕੋਠੀ ਦੇ ਮੂਹਰੇ, ਤੇ ਆਹ ਰਸ ਦਾ ਵੀ ਕੰਮ ਚੱਲ ਰਿਹਾ ਹੈ। ਆ ਫੇਰ ਬੱਚੇ ਬੈਠੇ ਨੇ ਸਾਰੇ।
ਤਿੰਨ ਤਿੰਨ ਪੈਗ ਲਾਏ।
ਤੁਸੀਂ ਬੇਟੇ ਸਿੱਧੂ ਦੇ ਗੀਤ ਚੰਗੇ ਲੱਗਦੇ ਸਭ ਨੂੰ? ਕਿੰਨੇ ਚੰਗੇ ਲੱਗਦੇ ਨੇ? ਬਹੁਤ ਗਾ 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 ਗਾਓ ਗੀਤ ਹੁਣ ਕੋਈ, ਗਾਓ ਗਾਓ ਗਾਓ, ਸ਼ਾਬਾਸ਼, ਗਾਓ ਬੇਟੇ, ਚੰਗੇ ਲੱਗਦੇ ਆ।
ਜੀ ਕੱਟੜ ਫੈਨ ਜੀ।
ਲੈ ਖੱਟੜ,
ਸਿੱਧੂ ਦਾ ਪੂਰਾ ਪੱਕਾ ਫੈਨ ਆ ਜੀ। ਆ ਸਾਰੇ ਆ ਆ ਸਭ ਤੋਂ ਵੱਡਾ ਤੈਨੂੰ ਤਾਂ ਪੱਗ ਬੰਨ ਰੱਖੇ ਆ ਜੀ।
ਲੈ ਸੁਣਾ ਗੀਤ ਬੜੇ, ਗੀਤ ਸੁਣਾ ਫਿਰ, ਗੀਤ ਸੁਣਾਓ।
ਤੈਨੂੰ ਸਿੱਧੂ ਕਰਕੇ ਪੱਗ ਰੱਖੀ। ਪੂਰੇ ਸਕੂਲ 'ਚ ਪੂਰੇ ਗਾਣੇ ਸੁਣਾਉਂਦੇ ਜੀ।
ਸੁਣਾ ਸੁਣਾ ਬੇਟੇ, ਸੁਣਾ ਗੀਤ ਸੁਣਾ ਸਿੱਧੂ ਦਾ, ਸੁਣਾ ਦੇ ਇੱਕ, ਸ਼ਾਬਾਸ਼।
ਹਾਂਜੀ, ਉਹ ਤਾਂ ਉਹਦਾ ਚਾਚਾ ਜੀ, ਸਿੱਧੂ ਦਾ ਭਰਾ ਜੀ।
ਕਿਹਦਾ? ਓਹੋ, ਅੱਛਾ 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 ਅੱਛਾ, ਚਲੋ ਵਧੀਆ ਵਧੀਆ, ਬੜਾ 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 ਚੰਗਾ ਲੱਗਿਆ ਆ ਕੇ ਸਿੱਧੂ ਦੇ ਘਰ, ਬੜਾ ਵਧੀਆ।
ਹਾਂਜੀ ਹਾਂਜੀ, ਹਰੀ ਸ਼ਰਟ ਵਾਲਾ ਜੀ। ਉਹੀ ਗਾਣੇ ਬਣਾਉ।
ਆ ਦੇਖੋ ਹਵੇਲੀ। ਆਪਾਂ ਹੁਣ ਜਾਂਦੇ ਹਾਂ, ਮੈਂ ਹੁਣ ਵਾਪਸ ਜਾ ਰਿਹਾ ਤੇ ਚਲੋ ਬਈ ਚੱਲੀਏ ਆਪਾਂ ਗੱਡੀ ਚਲੀਏ।